ਅੰਦਰ ਪੰਜਾਬ ਕੇਸਰੀ ਕਬੱਡੀ ਕਲੱਬ ਵੱਲੋਂ ਖੇਡਿਆ, ਵੈਨਕੂਵਰ ਦੇ ਖੇਡ ਮੈਦਾਨਾਂ ਅੰਦਰ ਗੱਲਾਂ ਵੱਖਰੀਆਂ ਕਰਵਾਈਆਂ ਨੇ। ਆਹ ਨੌਜਵਾਨ ਦੀ ਮੰਗ ਹੈ ਮੇਰੇ ਵੀਰੋ। ਲੈ ਵੀ ਰਮਨ, ਵੱਡੀਆਂ ਰੌਣਕਾਂ ਨੇ, ਪੰਜਵਾਂ ਕਬੱਡੀ ਕੱਪ ਹੈ, ਸਿਰੇ ਤੇ ਚੱਲ ਰਿਹਾ ਹੈ। ਅਮਰ ਦਿਉਰੇ ਵਾਲਾ ਇਸ ਵੇਲੇ ਹਰਿਆਣੇ ਤੋਂ ਚੱਲ ਕੇ ਆ ਗਿਆ। ਆਹ ਮੁਕਤਸਰੀਆ ਨੌਜਵਾਨ ਗੱਭਰੂ ਹੱਸਦਾ, ਨੱਚਦਾ, ਟੱਪਦਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ।
ਵਧਿਆ ਹੋਇਆ ਹੈ। ਮਿਰਜ਼ਾਪੁਰੀ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ। ਇਹ ਕਬੱਡੀ ਆਵਾਜ਼ ਅੱਜ ਲੋਕਾਂ ਦੇ, ਦੁਨੀਆ ਦੇ ਕੰਨਾਂ ਦੇ ਵਿੱਚ ਪੈ ਰਹੀ ਹੈ। ਬੜੇ ਧੰਨਵਾਦ ਆ ਵੱਡੇ ਭਰਾ ਦਾ। ਬਰਾਬਰ ਕਹਿੰਦੇ ਦੋਦੇ ਵਾਲਾ, ਆਹ ਕਹਿੰਦੇ ਟਰਾਈ ਕਰ ਰਿਹਾ ਇਹ ਸਿਮਤ ਸਵਾਹਾ।
ਦੋਦੇ ਵਾਲਾ ਰੁਪਿੰਦਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਰੁਪਿੰਦਰ ਦੀ ਕਬੱਡੀ ਪੈ ਰਹੀ ਹੈ। ਅਗਲੇ ਮੈਚ ਦੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ। ਅਗਲੇ ਮੈਚ ਦੀਆਂ ਟੀਮਾਂ। ਆਹ ਕਹਿੰਦੇ ਅਟਾਰੀ ਬਾਰਡਰ ਦੇ ਕੋਲੋਂ ਚੱਲ ਕੇ ਆਇਆ ਹੈ। ਬਾਪੂ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਹੈ। ਉਹਨੇ ਕਹਿੰਦੇ ਕਬੱਡੀ ਦੇ ਵੱਡੇ ਵੱਡੇ ਰੇਡਰ ਫੜੇ ਆ ਮੇਰੇ ਮਿੱਤਰੋ। ਅੱਜ ਕਹਿੰਦੇ ਪੜਾਅ ਇਹ ਡੇਗੋਵਾਲ ਦੇ ਵਿੱਚ ਹੈ। ਜੋ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਰੁਤਬੇ ਨੇ, ਆਸ਼ੂ ਭਾਣਜਾ ਸਾਡਾ, ਦਿਲੋਂ ਧੰਨਵਾਦ ਆ ਸਾਡੇ ਭਾਣਜੇ ਦਾ। ਰਾਜੂ ਹੋਣੀਂ ਮਾਣ ਨੇ ਸਾਡੀ ਜ਼ਿੰਦਗੀ ਦਾ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਰਮਨ ਹੋਣੀਂ ਵੀਰ, ਮੈਕੀ ਹੋਣੀਂ। ਆਓ ਸਾਹਮਣੇ ਰੇਡ ਰੁਪਿੰਦਰ।
ਲਓ ਰੁਪਿੰਦਰ, ਉਧਰ ਦੀਪ ਮਠੱਡਾ।
ਨੇੜਿਓਂ ਦੇਖ ਲਓ, ਜਿਹੜੇ ਪਤੰਦਰ ਨੇ ਵੀ ਕਹਿੰਦੇ ਅੱਗ ਤੇ ਪੈਟਰੋਲ ਵਾਲਾ ਕੰਮ ਹੀ ਕੀਤਾ ਹੈ। ਇਦਾਂ ਦੇ ਚਲੋ ਬਾਅਦ ਵੀ ਦਰਸ਼ਨ ਹੋ ਸਕਦੇ ਸੀ, ਪਰ ਲਿਆ ਕੇ ਵਿੱਚ ਖੜਾ ਦੇ ਵੀ ਭਾਈ ਦੇਖ ਲਓ।
ਅਮਰ ਦਿਉਰਾ ਹੈ, ਨਾਲ ਪ੍ਰਿੰਸ ਹੈ, ਨਾਲ ਕਹਿੰਦੇ ਗੁਰਪ੍ਰੀਤ ਟਿੱਡਾ। ਇਹ ਵੱਡਾ ਟਿੱਡਾ ਹੈ, ਇੱਕ ਛੋਟਾ ਟਿੱਡਾ ਰੇਡਾਂ ਪਾਉਂਦਾ ਹੈ। ਜਿੰਨੇ ਜੱਫੇ ਹੋਣਗੇ ਸਾਡੇ ਮਹਿਕੀ ਹੋਣੀਂ, ਸਾਡੇ ਰਮਨ ਹੋਣੀਂ, ਸਾਡੇ ਭਰਾ ਰਾਜੂ ਭਦਾਸ ਹੋਣੀਂ ਕਹਿੰਦੇ ਓਨੇ ਹੀ 2-2 ਹਜ਼ਾਰ ਦੇਵਾਂਗੇ। ਰਾਜਾ ਪੱਧਰੀ ਵਾਲਾ ਇਸ ਵੇਲੇ ਲਾਊ ਤਕੜਾ ਜੱਫਾ ਕਿ ਨਹੀਂ, ਉਖੜਨਗੇ ਪੈਰ, ਪਰ ਦੋਦੇ ਵਾਲਾ ਬੜਾ।